Kisan Mazdoor Morcha (Bharat) ਵੱਲੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਨਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਕੇਂਦਰੀ ਬਿਜਲੀ ਸੋਧ ਬਿੱਲ 2025 ਨੂੰ ਰੱਦ ਕਰਨ, ਬਿਜਲੀ ਮਹਿਕਮੇ ਦਾ ਨਿੱਜੀਕਰਨ ਬੰਦ, ਚਿੱਪ ਵਾਲੇ ਪ੍ਰੀਪੇਡ ਮੀਟਰ ਬੰਦ ਕੀਤੇ ਜਾਣ, ਭਾਰਤ ਸਰਕਾਰ ਦੁਆਰਾ ਅਮਰੀਕਾ ਨਾਲ ਕੀਤਾ ਗਿਆ ਜ਼ੀਰੋ ਟੈਰਿਫ ਤੇ ਕਪਾਹ, ਸੋਇਆਬੀਨ, ਮੱਕਾ ਤੇ ਦੁੱਧ ਉਤਪਾਦ ਜਾਂ ਹੋਰ ਵਸਤਾਂ ਆਯਾਤ ਕਰਨ ਦਾ ਸਮਝੌਤਾ ਤੁਰੰਤ ਰੱਦ ਕਰਨ ਦੀ ਮੰਗ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ KMM ਵੱਲੋਂ ਪੰਜਾਬ ਪੱਧਰ ਦੇ ਉੱਤੇ DC ਦਫ਼ਤਰਾਂ ਦੇ ਮੰਗ ਪੱਤਰ ਦਿੱਤੇ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਮੁੱਖ ਮੰਗਾਂ ਨੇ ਵੀ ਪੰਜਾਬ ਸਰਕਾਰ, ਕੇਂਦਰ ਸਰਕਾਰ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਵਾਲੇ ਪਾਸੇ ਪਿੱਠ ਕਰਕੇ ਬੈਠੀ ਆ। ਬਿਜਲੀ ਬੋਰਡ ਦਾ ਪੂਰੀ ਤਰ੍ਹਾਂ ਭੋਗ ਪਾਉਣ ਦੀ ਤਿਆਰੀ ਆ। ਚਿੱਪ ਵਾਲੇ ਮੀਟਰ ਲਗਾਤਾਰ ਧੜਾ ਧੜ ਲੱਗ ਰਹੇ ਆ ਔਰ ਜਿਹੜੇ ਸਮਝੌਤੇ ਇਸ ਟਾਈਮ ਤੇ ਅਮਰੀਕਾ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੇ ਆ, ਉਹ ਹਰੇਕ ਵਰਗ ਨੂੰ ਝੰਜੋੜ ਕੇ ਰੱਖ ਦੇਣਗੇ। ਇਹਦੇ ਨਾਲ ਨਾਲ ਜੋ ਸ਼ੰਭੂ ਤੇ ਖਨੌਰੀ ਮੋਰਚੇ ਦਾ ਨੁਕਸਾਨ ਹੋਇਆ ਸੀ, ਉਹਦੀ ਭਰਪਾਈ ਕੋਈ ਨਹੀਂ। ਜਿਹੜਿਆਂ ਮੁਲਾਜ਼ਮਾਂ ਨੇ ਧੱਕੇਸ਼ਾਹੀ ਕੀਤੀ, ਉਹਨਾਂ ਤੇ ਅਜੇ ਕਾਰਵਾਈ ਕੋਈ ਨਹੀਂ। ਬਲਵੰਤ ਸਿੰਘ ਬੈਰਾਮਕੇ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ ਜਿਹੜੇ SHO ਨੇ, ਅਜੇ ਤੱਕ ਕੋਈ ਉਹਦੀ ਮਤਲਬ ਕਾਰਵਾਈ ਨਹੀਂ ਹੋਈ। ਇਸੇ ਤਰ੍ਹਾਂ ਦਰਿਆਵਾਂ ਨਾਲ ਸੰਬੰਧਿਤ ਹੜ੍ਹਾਂ ਦੇ ਵਿੱਚ ਜੋ ਨੁਕਸਾਨ ਹੋਏ ਆ, ਉਹਨਾਂ ਦਾ ਮੁਆਵਜ਼ਾ ਬਹੁਤ ਨਿਗੂਣਾ ਤੇ ਅਜੇ ਵੀ ਕਈ ਥਾਈਂ ਨਹੀਂ ਪਹੁੰਚ ਰਿਹਾ। ਔਰ ਜਿਹੜੀਆਂ ਕੱਚੀਆਂ ਜ਼ਮੀਨਾਂ ਲੋਕਾਂ ਨੇ ਪੁੱਟ ਕੇ ਆਬਾਦ ਕੀਤੀਆਂ ਸੀ, ਉਹਨਾਂ ਦੀਆਂ ਗਰਦੌਰੀਆਂ ਜਿਹੜੀਆਂ ਉਹ Ferozepur ਜ਼ਿਲ੍ਹੇ ਦੇ ਵਿੱਚ ਟੁੱਟੀਆਂ, ਬਾਕੀ ਸਾਰਾ ਤੇ ਇਸ ਥਾਵਾਂ ਤੇ ਹੈ ਆ, ਉਹਦਾ ਮੁਆਵਜ਼ਾ, ਇਹਦੇ ਨਾਲ ਜਿਹੜੇ ਘਰ ਢੱਠ ਗਏ ਉਹਨਾਂ ਦਾ ਮੁਆਵਜ਼ਾ ਔਰ ਦਰਿਆਵਾਂ ਦਾ ਨਵੀਨੀਕਰਨ ਕਰਨ ਵਾਸਤੇ, ਇਹਨਾਂ ਨੂੰ ਨਹਿਰੀ ਰੂਪ ਦੇਣ ਵਾਸਤੇ ਨਾ ਕੇਂਦਰ ਸਰਕਾਰ ਤੇ ਨਾ ਪੰਜਾਬ ਸਰਕਾਰ ਉਹ ਮਤਲਬ ਜਿਹੜੀ ਆ ਉਹ ਅਵੇਅਰ ਨਹੀਂ। ਇਸ ਕਰਕੇ 17 ਤੇ 18 ਨੂੰ ਮੋਰਚੇ ਜਿਹੜੇ ਉਹ DC ਦਫ਼ਤਰਾਂ ਦੇ ਪੂਰੇ ਪੰਜਾਬ ਦੇ ਵਿੱਚ ਲੱਗਣੇ ਆ, ਤਾਂ ਜੋ 200 ਦਿਨ ਮਨਰੇਗਾ ਲੈ ਸਕੀਏ, 700 ਰੁਪਈਆ ਦਿਹਾੜੀ ਲੈ ਸਕੀਏ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮੁਕਤ ਕਰਾ ਸਕੀਏ ਔਰ ਸੀਡ ਐਕਟ ਜਿਹੜਾ ਲੈ ਕੇ ਆਏ ਆ, ਉਹਦੇ ਬਾਰੇ ਇੱਥੇ ਗੱਲ ਜਿਹੜੀ ਆ ਉਹ ਪੰਜਾਬ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਰੱਖ ਸਕੀਏ। ਉਹਦੇ ਵਾਸਤੇ ਅੱਜ ਸਾਰੇ ਆਗੂ ਸਾਹਿਬਾਨ ਆਏ ਨੇ, ਮੰਗ ਪੱਤਰ ਦੇ ਦਿੱਤੇ ਨੇ। 17, 18 ਨੂੰ ਜਿਹੜੇ ਪੱਕੇ ਮੋਰਚੇ ਉਹ DC ਦਫ਼ਤਰਾਂ ਤੇ ਲੱਗਣਗੇ।
ਗੱਲ ਪ੍ਰਧਾਨ ਜੀ ਨੇ ਰੱਖਤੀ ਆ 17, 18 ਦੇ ਮੋਰਚੇ ਦੇ ਬਾਰੇ। ਲੋਕਾਂ ਨੂੰ ਇਹ ਅਪੀਲ ਆ ਸਾਡੀ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵੀ ਅੱਜ ਮੰਗ ਪੱਤਰ ਦਿੱਤਾ ਵਾ ਤੇ ਅੱਗੇ ਵੀ ਮੰਗ ਪੱਤਰ ਦਿੰਦੇ ਰਹਿੰਦੇ ਆ ਤੇ ਮੰਗ ਪੱਤਰ ਤੇ ਕਿਵੇਂ ਲਾਗੂ ਕਰਾਉਣਾ ਉਹ ਆਪਾਂ ਸਾਰੇ ਜਾਣਦੇ ਆ। ਤੁਹਾਡੇ ਮੰਗ ਪੱਤਰ ਦੇ ਵਿੱਚ ਜਿੰਨੀਆਂ ਮੰਗਾਂ ਲਿਖੀਆਂ ਗਈਆਂ, ਉਹ ਤੁਹਾਡੀ ਤਾਕਤ ਤੇ ਜ਼ੋਰ ਹੀ ਆਪਾਂ ਉਹਨਾਂ ਦਾ ਹੱਲ ਕਰਵਾ ਸਕਦੇ ਆ। ਉਵੇਂ ਨਹੀਂ ਤਾਂ ਰੱਦੀ ਦੀਆਂ ਟੋਕਰੀਆਂ ਦੇ ਵਿੱਚ ਮੰਗ ਪੱਤਰ ਜਾਂਦੇ ਆ, ਆਪਾਂ ਨੂੰ ਪਤਾ। ਸੋ 17, 18 ਦਾ ਜਿਹੜਾ ਪ੍ਰੋਗਰਾਮ ਆ, ਆਪਾਂ ਨਿਬੇੜਾ ਕਰੂ ਪ੍ਰੋਗਰਾਮ ਦੇ ਨਾਂ ਨਾਲ ਉਹਦੀ ਤਿਆਰੀ ਕਰ ਰਹੇ ਆ ਵੀ ਇੱਕ ਪਾਸਾ ਕਰਾਂਗੇ ਉਹਦੇ ਤੇ। ਇਸ ਕਰਕੇ ਵੱਡੀਆਂ ਤਿਆਰੀਆਂ ਕਰੋ ਸਾਰੇ ਜਾਣੇ।
17 18 ਨੂੰ ਬੈਠਾਂਗੇ ਡੀਸੀ ਹੈੱਡਕੁਆਟਰਾਂ ਤੇ, ਤੇ ਜਿਹੜੀਆਂ ਮੰਗਾਂ ਵਾ, ਮੰਗਾਂ ਕਵਾਂਗੇ ਸਾਡਾ ਮਸਲਾ ਹੱਲ ਕਰੋ। ਪਰ ਇਸ ਦੇ ਬਾਵਜੂਦ ਵੀ ਸਰਕਾਰ ਜੇ ਕੋਈ ਗੱਲ ਤੇ ਨਹੀਂ ਆਉਂਦੀ, ਫਿਰ ਅਗਲੇ ਐਲਾਨ ਕਰਕੇ ਅਣਮਿੱਥੇ ਸਮੇਂ ਵਾਸਤੇ ਫਿਰ ਰੇਲਾਂ ਵੱਲ ਨੂੰ ਜਾਵਾਂਗੇ। ਪਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਗੱਲ ਫੈਲਾਈ ਜਾਂਦੀ ਆ ਵੀ ਇਹ ਕਿਸਾਨ ਸੜਕਾਂ ਰੋਕਦੇ ਆ, ਰੇਲ ਗੱਡੀਆਂ ਰੋਕਦੇ ਆ। ਇਸ ਕਰਕੇ ਪਹਿਲਾਂ ਅਸੀਂ 2 ਦਿਨ ਦਫ਼ਤਰਾਂ ਮੂਹਰੇ ਬਹਿਣ ਲੱਗੇ ਆ। ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਵੀ, ਅਸੀਂ 2 ਦਿਨ ਤਾਂ ਬੈਠੇ ਹਾਂ ਵੀ ਅਸੀਂ ਉੱਧਰ ਨਹੀਂ ਜਾਣਾ ਚਾਹੁੰਦੇਗੇ, ਅਸੀਂ ਕਿਸੇ ਨੂੰ ਨਹੀਂ ਖੱਜਲ ਖਰਾਬੀ ਕਰਨੀ ਚਾਹੁੰਦੇ ਕਿਸੇ ਦੀ ਵੀ, ਵੀ ਸਾਡੀਆਂ ਇਹ ਮੰਗਾਂ ਮੰਨ ਲਈਆਂ ਜਾਣ। ਪਰ ਜੇ 2 ਦਿਨ ਬੈਠਣ ਤੋਂ ਬਾਅਦ ਵੀ ਜੇ ਸਾਡੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਤੇ ਫਿਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਆ ਜੇ, ਫਿਰ ਉਹ ਸਾਡਾ ਕਸੂਰ ਨਹੀਂ ਹੋਊਗਾ। ਉਹ ਜਿੰਨਾ ਵੀ ਕੋਈ ਇਹ ਖੱਜਲ ਖਰਾਬੀ ਹੋਊਗੀ, ਕੁਛ ਹੋਊਗਾ, ਉਹਦਾ ਸਾਰੇ ਦਾ ਸਾਰਾ ਜ਼ਿੰਮੇਵਾਰ ਇੱਥੋਂ ਦੀ ਸਰਕਾਰ ਤੇ ਇੱਥੋਂ ਦਾ ਪ੍ਰਸ਼ਾਸਨ ਹੋਊਗਾ।
ਇਹ ਵਾਰ-ਵਾਰ ਮੰਗ ਪੱਤਰ ਦੇਣੇ ਕਿਉਂ ਪੈਂਦੇ ਨੇ? ਕਿਉਂਕਿ ਜਿਹੜੀਆਂ ਸਰਕਾਰਾਂ ਨੇ ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਜਾ ਰਹੀਆਂ ਨੇ। ਜਿਸ ਤਰੀਕੇ ਬਿਜਲੀ ਦਾ ਨਿੱਜੀਕਰਨ ਜਿਹੜਾ ਕੀਤਾ ਜਾ ਰਿਹਾ ਹੈ ਵੱਡੇ ਪੱਧਰ ਤੇ, ਜਿਹੜਾ ਪੰਜਾਬ ਸਰਕਾਰ ਚੁੱਪ ਬੈਠੀ ਆ, ਕੇਂਦਰ ਸਰਕਾਰ ਹਮਲੇ ਕਰ ਰਹੀ ਆ, ਉਸ ਤੋਂ ਬਾਅਦ ਰੋਡਵੇ ਵਾਲਿਆਂ ਦਾ ਮਸਲਾ ਸੀ। ਇਸੇ ਤਰੀਕੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਹ ਦਬਾਉਣਾ ਚਾਹੁੰਦੇ ਆ, ਜਿਸ ਦੇ ਸਬੰਧ ਵਿੱਚ 5 ਤਰੀਕ ਨੂੰ 1 ਵਜੇ ਤੋਂ ਲੈ ਕੇ 3 ਵਜੇ ਤੱਕ ਪੂਰੇ ਪੰਜਾਬ ਦੇ ਵਿੱਚ ਰੇਲਾਂ ਬੰਦ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ 17 18 ਨੂੰ ਡੀਸੀ ਦਫ਼ਤਰਾਂ ਦੇ ਘਿਰਾਓ ਕੀਤੇ ਜਾਣਗੇ। ਅਸੀਂ ਨਹੀਂ ਇਹ ਗੱਲਾਂ ਚਾਹੁੰਦੇ ਵੀ ਸਾਨੂੰ ਸੜਕਾਂ ਤੇ ਆ ਕੇ ਲੋਕਾਂ ਦੀ ਆਵਾਜਾਈ ਤੋਂ ਪ੍ਰਭਾਵਿਤ ਹੋਣ ਲੋਕ, ਉਸ ਤੋਂ ਬਾਅਦ ਜੇ ਰੇਲਾਂ ਰੋਕਦੇ ਆ ਤਾਂ ਖਾਦ ਦੀ ਦਿੱਕਤ ਆਵੇ। ਪਰ ਜਿਹੜੀ ਸਰਕਾਰ, ਅਸੀਂ ਚਾਹੁੰਦੇ ਆ ਕਿ 17 18 ਤੇ ਜਿਹੜਾ ਸਾਡਾ 5 ਦਸੰਬਰ ਦਾ ਪ੍ਰੋਗਰਾਮ ਆ, ਇਹਨਾਂ ਪ੍ਰੋਗਰਾਮਾਂ ਦੇ ਵਿੱਚ ਇਹ ਤੋਂ ਪਹਿਲਾਂ ਪਹਿਲਾਂ ਸਾਡੇ ਜਿਹੜੇ ਮਸਲੇ ਉਹ ਹੱਲ ਕੀਤੇ ਜਾਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।